ਸ਼ਹੀਦ ਭਗਤ ਸਿੰਘ ਮੈਮੋਰੀਅਲ ਕਲੱਬ ਦੇ ਵੱਲੋਂ ਕਲੱਬ ਦੇ ਪ੍ਰਧਾਨ ਲਖਵਿੰਦਰ ਸਿੰਘ ਲੰਬੜਦਾਰ ਦੀ ਅਗਵਾਈ ਦੇ ਵਿੱਚ ਵਾਤਾਵਰਣ ਨੂੰ ਸ਼ੁੱਧ ਰੱਖਣ ਦੇ ਲਈ ਸਰਕਾਰੀ ਸਮਾਰਟ ਹਾਈ ਸਕੂਲ ਮਾਧੋਪੁਰ ਵਿਖੇ ਜਾਗਰੂਕਤਾ ਸੈਮੀਨਾਰ ਕਰਵਾਇਆ ਗਿਆ। ਇਸ ਮੁਹਿੰਮ ਦੌਰਾਨ ਵਿਸ਼ੇਸ਼ ਤੌਰ ਤੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਤੇ ਸੈਕਟਰੀ ਏਕੇ ਚੌਹਾਨ ਨੇ ਸ਼ਿਰਕਤ ਕੀਤੀ ਅਤੇ ਫਲਦਾਰ ਤੇ ਸ਼ਾਨਦਾਰ ਪੌਦੇ ਲਗਾਏ ਗਏ ਨੇ। ਉੱਥੇ ਹੀ ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਨੇ ਸੈਕਟਰੀ ਨੇ ਏਕੇ ਚੌਹਾਨ ਨੇ ਕਿਹਾ ਕਿ ਰੁੱਖਾਂ ਦੀ ਘਾਟ ਕਾਰਨ ਵਾਤਾਵਰਣ ਗੰਦਲਾ ਹੋ ਰਿਹਾ ਤੇ ਜੋ ਕਿ ਚਿੰਤਾ ਦਾ ਵਿਸ਼ਾ ਹੈ। ਉਹਨਾਂ ਕਿਹਾ ਕਿ ਰੁੱਖ ਮਨੁੱਖ ਦੇ ਜੀਵਨ ਤੋਂ ਲੈ ਕੇ ਮਰਨ ਤੱਕ ਸਾਥ ਦਿੰਦੇ ਨੇ, ਉੱਥੇ ਹੀ ਰੁੱਖਾਂ ਤੋਂ ਬਿਨਾਂ ਜੀਵਨ ਅਧੂਰਾ ਹੈ।
ਸਰਕਾਰੀ ਹਾਈ ਸਕੂਲ ਮਾਧੋਪੁਰ, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਫਤਿਹਗੜ੍ਹ ਸਾਹਿਬ ਅਤੇ ਸ਼ਹੀਦ ਭਗਤ ਸਿੰਘ ਕਲੱਬ ਅਤੇ ਪਿੰਡ ਦੀ ਪੰਚਾਇਤ ਵੱਲੋਂ ਸਰਕਾਰੀ ਹਾਈ ਸਕੂਲ ਮਾਧੋਪੁਰ ਦੇ ਗਰਾਊਂਡ ਦੇ ਵਿੱਚ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੌਰਾਨ ਸਕੂਲ ਵਿੱਚ ਨਵੇਂ ਪੌਦੇ ਲਗਾਏ ਗਏ ਹੈ। ਅਸੀਂ ਹਰ ਸਾਲ ਇਹਨਾਂ ਮਹੀਨਿਆਂ ਦੌਰਾਨ ਸਕੂਲ ਦੇ ਵਿੱਚ ਦਰੱਖਤ ਲਾਉਂਦੇ ਹਾਂ ਅਤੇ ਅਸੀਂ ਆਪਣੇ ਵਿਦਿਆਰਥੀਆਂ ਨੂੰ ਵੀ ਦੱਸਦੇ ਹਾਂ ਕਿ ਇੱਕ ਦਰੱਖਤ ਜੋ ਹੈ ਉਹਨਾਂ ਨੂੰ ਅਡੋਪਟ ਕਰਨਾ ਚਾਹੀਦਾ ਹੈ ਅਤੇ ਸਾਨੂੰ ਸਾਰਿਆਂ ਨੂੰ ਹੀ ਜੋ ਹੈ ਘੱਟੋ ਘੱਟ ਇੱਕ ਦਰੱਖਤ ਆਪਣੀ ਜ਼ਿੰਦਗੀ 'ਚ ਜ਼ਰੂਰ ਲਗਾਉਣਾ ਚਾਹੀਦਾ ਅਤੇ ਉਹਨੂੰ ਪਾਲਣਾ ਵੀ ਚਾਹੀਦਾ। ਸੋ ਅੱਜ ਇਸ ਮੁਹਿੰਮ ਤਹਿਤ ਕਲੱਬ ਵੱਲੋਂ ਸਾਡੇ ਸਕੂਲ ਵਿੱਚ ਆ ਕੇ ਕਲੱਬ ਦੇ ਅਹੁਦੇਦਾਰਾਂ ਵੱਲੋਂ ਅਤੇ ਜਸਟਿਸ ਏ.ਕੇ. ਚੌਹਾਨ ਵੱਲੋਂ ਬੂਟੇ ਲਗਾਏ ਗਏ ਆ ਅਤੇ ਅਸੀਂ ਇਹ ਇਹਨਾਂ ਨੂੰ ਭਰੋਸਾ ਦਿਵਾਉਂਦੇ ਹਾਂ ਕਿ ਜਿੰਨੇ ਵੀ ਬੂਟੇ ਲਾਏ ਜਾਣਗੇ, ਉਹ ਸਾਰੇ ਹੀ ਅਸੀਂ ਕਾਮਯਾਬ ਕਰਾਂਗੇ। ਤੁਸੀਂ ਅਗਲੇ ਸਾਲ ਜਦੋਂ ਦੁਬਾਰਾ ਬੂਟੇ ਲਾਉਣ ਆਉਂਗੇ ਸਕੂਲ ਦੇ ਵਿੱਚ, ਤੁਸੀਂ ਆਪਣੇ ਲਾਏ ਹੋਏ ਪੁਰਾਣੇ ਬੂਟੇ ਵੀ ਵੇਖੋਗੇ। ਅਤੇ ਮੈਂ ਇਹੀ ਅਪੀਲ ਕਰਦਾ ਸਾਰੇ ਪਿੰਡ ਵਾਸੀਆਂ ਨੂੰ ਅਤੇ ਸਾਡੇ ਜਿੰਨੇ ਵੀ ਬਾਕੀ ਸਕੂਲਾਂ ਦੇ ਵਿੱਚ ਕੈਂਪੇਨ ਚੱਲਦੀ ਹੈ ਕਿ ਅਸੀਂ ਵੱਧ ਤੋਂ ਵੱਧ ਬੂਟੇ ਲਗਾਈਏ ਤਾਂ ਕਿ ਸਾਡਾ ਜਿਹੜਾ ਵਾਤਾਵਰਨ ਹੈ ਉਹ ਗਲੋਬਲ ਵਾਰਮਿੰਗ ਤੋਂ, ਤਪਸ਼ ਤੋਂ ਬਚ ਸਕੇ, ਕਿਉਂਕਿ ਇੱਕ ਬੂਟਾ ਜਿਹੜਾ ਲੱਗਦਾ ਹੈ ਉਹ ਇੱਕ ਵਿਅਕਤੀ ਦੀ ਜ਼ਿੰਦਗੀ ਵਿੱਚ ਵੱਡਾ ਡਿਫਰੈਂਸ ਲੈ ਕੇ ਆਉਂਦਾ ਹੈ। ਸੋ ਸਾਰੇ ਹੀ ਕਲੱਬ ਦੇ ਮੈਂਬਰ ਸਾਹਿਬਾਨਾਂ ਦਾ, ਪਿੰਡ ਦੀ ਪੰਚਾਇਤ ਦਾ, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਮੇਰਾ ਸਕੂਲ ਇਸ ਕੰਮ ਲਈ ਚੁਣਿਆ। ਬਹੁਤ।